Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਸਾਮੀਆਂ ਆਈਆਂ ਨੇ ਜੀ ਪੀਅਨ ਦੀਆਂ, ਰੈਜ਼ੀਡੈਂਸ਼ੀਅਲ ਪੀਅਨ ਦੀਆਂ, ਭਾਵ ਜਿਹੜੇ ਜੱਜ ਹਾਈ ਕੋਰਟ ਵਿੱਚ ਜਾਂ ਰਜਿਸਟਰਾਰ ਲੱਗੇ ਹੋਏ ਨੇ, ਉਹਨਾਂ ਦਾ ਜਿਹੜਾ ਹੋਮ ਹੈ ਉੱਥੇ ਦੇ ਲਈ ਇਹ ਅਸਾਮੀਆਂ ਨੇ। ਇੱਕ ਦੋ ਗੱਲਾਂ ਪਹਿਲਾਂ ਸਪਸ਼ਟ ਕਰਨੀਆਂ ਜ਼ਰੂਰੀ ਨੇ। ਪਹਿਲੀ ਗੱਲ ਤਾਂ ਕਿ ਇਹਦੀ ਕੁਆਲੀਫਿਕੇਸ਼ਨ ਕਿੰਨੀ ਹੈ, ਤਾਂ ਉਹ ਹੈ ਜੀ ਟੈਂਥ, ਦਸ ਪਾਸ ਹੋਣੇ ਚਾਹੀਦੇ ਹੋ। ਦੂਜੀ ਗੱਲ, ਪਲੱਸ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਵੀ ਹੋਣਾ ਚਾਹੀਦਾ। ਇਹ ਬਹੁਤ ਜ਼ਰੂਰੀ ਗੱਲ ਸੀ, ਕਿਉਂਕਿ ਆਪਾਂ ਟੈਂਥ ਦੇਖ ਕੇ ਕਈ ਵਾਰ ਪੂਰੀਆਂ ਅਸਾਮੀ ਨੂੰ ਡਿਟੇਲਡ ਵੀਡੀਓ ਦੇਖਦੇ ਹਾਂ, ਤਾਂ ਫਿਰ ਆਪਾਂ ਨੂੰ ਬਾਅਦ ਵਿੱਚ ਪਤਾ ਲੱਗਦਾ ਕਿ ਸਾਡੇ ਕੋਲ ਐਕਸਪੀਰੀਅੰਸ ਤਾਂ ਹੈ ਨਹੀਂ, ਤਾਂ ਅਸੀਂ ਐਲੀਜੀਬਲ ਨਹੀਂ ਹੈਗੇ। ਅਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਚਾਹੀਦਾ ਡਿਪਲੋਮਾ। ਇਹ ਜਿਹੜੀ ਮਿਨੀਮਮ ਇਹਦੀ ਕੁਆਲੀਫਿਕੇਸ਼ਨ ਹੈ। ਡਿਪਲੋਮਾ ਤੇ ਐਕਸਪੀਰੀਅੰਸ ਕਿਹੜੇ ਫੀਲਡ ਵਿੱਚ ਚਾਹੀਦਾ? ਡਿਪਲੋਮਾ ਚਾਹੀਦਾ ਜੀ ਤੁਹਾਨੂੰ ਕੁਕਿੰਗ ਦੇ ਵਿੱਚ ਅਤੇ ਐਕਸਪੀਰੀਅੰਸ ਵੀ ਤੁਹਾਨੂੰ ਕੁਕਿੰਗ ਕੁਕਿੰਗ ਦੇ ਵਿੱਚ ਹੀ ਚਾਹੀਦਾ ਹੈ। ਸੋ ਜਿਹੜੇ ਇਹ ਐਲੀਜੀਬਿਲਟੀ ਫੁੱਲਫਿਲ ਕਰਦੇ ਨੇ, ਉਹ ਅੱਗੇ ਇਹ ਵੀਡੀਓ ਪੂਰੀ ਦੇਖ ਸਕਦੇ ਨੇ। ਜਿਹੜੇ ਨਹੀਂ ਫੁੱਲਫਿਲ ਕਰਦੇ, ਉਹ ਫਿਰ ਮੈਨੂੰ ਲੱਗਦਾ ਉਹਨਾਂ ਨੂੰ ਦੇਖਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿ ਕੈਂਡੀਡੇਟ ਨੇ ਅਪਲਾਈ ਕਦੋਂ ਤੋਂ ਕਰਨਾ ਹੈ ਤੇ ਕਦੋਂ ਤੱਕ ਕਰਨਾ ਹੈ। ਤਾਂ ਚੌਦਾਂ ਸੱਤ ਦੋ ਹਜ਼ਾਰ ਪੱਚੀ ਤੋਂ ਇਹ ਅਪਲਾਈ ਕਰਨ ਦਾ ਜਿਹੜਾ ਪ੍ਰੋਸੈਸ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਚਾਰ ਅਗਸਤ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਜਿਵੇਂ ਕਿ ਪਹਿਲੇ ਦੱਸ ਦਿੱਤਾ। ਹਾਂ, ਇੱਕ ਗੱਲ ਹੋਰ ਕਿ ਕੀ ਇਹ ਪੋਸਟਾਂ ਰੈਗੂਲਰ ਨੇ? ਹਾਂਜੀ, ਰੈਗੂਲਰ ਪੋਸਟਾਂ ਨੇ ਇਹ। ਤੇ ਕਿੰਨੀਆਂ ਪੋਸਟਾਂ ਨੇ? ਪੋਸਟਾਂ ਦੀ ਗਿਣਤੀ ਹੈ ਜੀ ਪਝੱਤਰ। ਕੁੱਲ ਪੋਸਟਾਂ ਕਿੰਨੀਆਂ ਨੇ? ਪਚੱਤਰ ਪੋਸਟਾਂ ਨੇ ਇਹ, ਪਝੱਤਰ ਪੋਸਟਾਂ ਨੇ, ਜਿਹੜੀ ਕਿ ਜਨਰਲ ਕੈਟਾਗਰੀ ਦੇ ਲਈ ਤਰੇਹਠ ਪੋਸਟਾਂ, ਐਸਸੀ, ਐਸਟੀ ਅਤੇ ਬੀਸੀ ਦੇ ਲਈ ਅੱਠ ਪੋਸਟਾਂ, ਐਕਸ ਸਰਵਿਸਮੈਨ ਦੇ ਲਈ ਚਾਰ ਪੋਸਟਾਂ ਜਿਹੜੀਆਂ ਰਿਜ਼ਰਵ ਰੱਖੀਆਂ ਗਈਆਂ ਨੇ। ਮੌਕੇ ਤੇ ਕਹਿੰਦੇ ਇਹ ਪੋਸਟਾਂ ਦੀ ਗਿਣਤੀ ਵਧਾਈ ਜਾਂ ਘਟਾਈ ਵੀ ਜਾ ਸਕਦੀ ਹੈ। ਉਮਰ ਕਿੰਨੀ ਰੱਖੀ ਹੈ ਜੀ? ਘੱਟੋ ਘੱਟ ਅਠਾਰਾਂ ਸਾਲ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਭਾਵ ਅਠਾਰਾਂ ਸਾਲ ਤੋਂ ਜੇਕਰ ਘੱਟ ਹੋ ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਨਹੀਂ ਕਰ ਸਕਦੇ। ਵੱਧ ਤੋਂ ਵੱਧ ਉਮਰ ਤੁਹਾਡੀ ਸਤਾਈ ਸਾਲ ਹੋਣੀ ਚਾਹੀਦੀ ਹੈ। ਸਤਾਈ ਸਾਲ ਤੋਂ ਵੱਧ ਵਾਲੇ ਉਮਰ ਦੇ ਕੈਂਡੀਡੇਟ ਵੀ ਇਹਨਾਂ ਪੋਸਟਾਂ ਲਈ ਅਪਲਾਈ ਨਹੀਂ ਕਰ ਸਕਦੇ। ਇਹ ਉਮਰ ਕਿਸ ਤਰੀਕ ਨੂੰ ਨੋਟ ਕਰਨੀ ਹੈ? ਇਹ ਕਰਨੀ ਹੈ ਜੀ ਚਾਰ ਅਗਸਤ ਦੋ ਹਜ਼ਾਰ ਪੱਚੀ ਦੇ ਅਨੁਸਾਰ। ਜੇਕਰ ਤੁਹਾਡੀ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਹੈ ਤਾਂ ਤੁਸੀਂ ਅਪਲਾਈ ਨਹੀਂ ਕਰ ਸਕਦੇ। ਚਾਰ ਅਗਸਤ ਦੋ ਹਜ਼ਾਰ ਪੱਚੀ ਨੂੰ ਜੇਕਰ ਤੁਸੀਂ ਸਤਾਈ ਸਾਲ ਤੋਂ ਵੱਧ ਹੋ ਤਾਂ ਤੁਸੀਂ ਅਪਲਾਈ ਨਹੀਂ ਕਰ ਸਕਦੇ।
ਕੈਟਾਗਰੀ ਦੇ ਲਈ ਕੁਝ ਛੋਟ ਦਿੱਤੀ ਗਈ ਹੈ ਜੀ। ਐਸਸੀ, ਐਸਟੀ, ਬੀਸੀ ਜਿਹੜੇ ਕਿ ਪੰਜਾਬ ਸਟੇਟ ਨਾਲ ਸੰਬੰਧਿਤ ਨੇ, ਹਰਿਆਣਾ ਸਟੇਟ ਨਾਲ ਸੰਬੰਧਿਤ ਨੇ ਜਾਂ ਚੰਡੀਗੜ੍ਹ ਦੇ ਨਾਲ ਸੰਬੰਧਿਤ ਨੇ, ਇਹਨਾਂ ਨੂੰ ਤਿੰਨ ਸਾਲ ਦੀ ਛੋਟ ਦਿੱਤੀ ਗਈ ਹੈ। ਅੱਪਰ ਏਜ ਲਿਮਟ ਵਿੱਚ ਛੋਟ ਹੁੰਦੀ ਹੈ, ਭਾਵ ਸਤਾਈ ਪਲੱਸ ਤਿੰਨ ਤੇ ਤੀਹ ਸਾਲ ਤੱਕ ਤੁਸੀਂ ਇਹ ਕੈਟਾਗਰੀ ਵਾਲੇ ਅਪਲਾਈ ਕਰ ਸਕਦੇ ਨੇ। ਐਕਸ ਸਰਵਿਸਮੈਨ ਦੇ ਲਈ ਕਹਿੰਦੇ ਜੀ by number of years equal to defence service plus ਤਿੰਨ ਸਾਲ, ਜਿੰਨੇ ਸਾਲ ਤੁਸੀਂ ਸਰਵਿਸ ਦੇ ਲਗਾਏ ਨੇ ਅਤੇ ਉਹਦੇ ਨਾਲ ਪਲੱਸ ਤਿੰਨ ਸਾਲ ਤੁਸੀਂ ਹੋਰ ਇਹਦੇ ਵਿੱਚ ਇਨਕਰੀਜ਼ ਕਰਕੇ ਆਪਣੀ ਮੈਕਸੀਮਮ ਏਜ ਜਿਹੜੀ ਹੈ ਉਹ ਕੱਢ ਸਕਦੇ। ਇਸ ਤੋਂ ਜੇਕਰ ਅੱਗੇ ਗੱਲ ਕਰੀਏ, ਫੀਸ ਦੀ ਗੱਲ ਕਰੀਏ ਜਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਪਹਿਲਾਂ ਕੁਆਲੀਫਿਕੇਸ਼ਨ ਹੈ ਜੀ, ਪਾਸ ਹੋਣੇ ਚਾਹੀਦੇ ਤੁਸੀਂ ਮੈਟ੍ਰਿਕ, ਨਾਲ ਤੁਹਾਡੇ ਕੋਲ ਮਿਨੀਮਮ ਵਨ ਈਅਰ ਦਾ ਡਿਪਲੋਮਾ ਹੋਣਾ ਚਾਹੀਦਾ ਜੀ ਕੁਕਿੰਗ ਦੇ ਵਿੱਚ ਅਤੇ ਤਿੰਨ ਸਾਲ ਦਾ ਕੁਕਿੰਗ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡਾ ਕਿਸੇ ਵੀ ਪ੍ਰਸਟੀਜੀਅਸ ਹੋਟਲ ਜਾਂ ਰੈਸਟੋਰੈਂਟ ਦੇ ਵਿੱਚ। ਇਹ ਐਕਸਪੀਰੀਅੰਸ ਤਿੰਨ ਸਾਲ ਦਾ ਹੈ ਜੀ। ਡਿਊਟੀ ਤੁਹਾਡੀ ਕੀ ਰਹੇਗੀ? ਡਿਊਟੀ ਜਿਵੇਂ ਪਹਿਲਾਂ ਦੱਸਿਆ ਕਿ ਇਹ ਰੈਜ਼ੀਡੈਂਸ਼ੀਅਲ ਪੀਅਨ ਦੀ ਅਸਾਮੀਆਂ ਨੇ, ਤਾਂ ਕਰਕੇ ਤੁਹਾਡਾ ਜਿਹੜੇ ਆਨਰੇਬਲ ਜੱਜ ਸਾਹਿਬ ਨੇ ਜਾਂ ਰਜਿਸਟਰਾਰ ਨੇ, ਉਹਨਾਂ ਦੇ ਰੈਜ਼ੀਡੈਂਸ ਦੇ ਉੱਪਰ ਤੁਹਾਨੂੰ ਹਾਊਸ ਹੋਲਡ ਦੀਆਂ ਜਿਹੜੀਆਂ ਸਾਰੀਆਂ ਕੰਮ ਹੁੰਦੇ ਨੇ ਉਹ ਤੁਹਾਨੂੰ ਕਰਨੇ ਪੈਣਗੇ। ਇਸ ਤੋਂ ਅੱਗੇ ਗੱਲ ਕਰੀਏ ਫੀਸ ਦੀ, ਤਾਂ ਜਨਰਲ ਕੈਟਾਗਰੀ ਦੀ ਅਤੇ ਜਿਹੜੇ ਪੰਜਾਬ ਤੋਂ, ਹਰਿਆਣਾ ਤੋਂ ਜਾਂ ਚੰਡੀਗੜ੍ਹ ਤੋਂ ਬਾਹਰ ਦੇ ਐਸਸੀ, ਐਸਟੀ ਜਾਂ ਬੀਸੀ ਨੇ, ਉਹਨਾਂ ਦੀ ਫੀਸ ਕਿੰਨੀ ਰਹੇਗੀ? ਸੱਤ ਸੌ ਰੁਪਈਆ। ਜਿਹੜੇ ਐਸਸੀ, ਐਸਟੀ, ਬੀਸੀ Punjab ਦੇ, ਹਰਿਆਣਾ ਦੇ, ਚੰਡੀਗੜ੍ਹ ਦੇ ਨੇ, ਇਹਨਾਂ ਦੀ ਫੀਸ ਰਹੇਗੀ ਛੇ ਸੌ ਰੁਪਈਆ। ਐਕਸ ਸਰਵਿਸਮੈਨ ਦੀ ਜਿਹੜੀ ਫੀਸ ਹੈ ਉਹ ਵੀ ਛੇ ਸੌ ਰੁਪਈਆ ਹੈ। ਹੁਣ ਜੇਕਰ ਕੋਈ ਇਹ Punjab, ਹਰਿਆਣਾ ਜਾਂ ਚੰਡੀਗੜ੍ਹ ਤੋਂ ਬਿਨਾਂ ਕਿਸੇ ਹੋਰ ਸਟੇਟ ਦਾ ਕੈਟਾਗਰੀ ਨਾਲ ਸੰਬੰਧਿਤ ਉਮੀਦਵਾਰ ਹੈ ਤਾਂ ਉਹਨੂੰ ਫੀਸ ਜਨਰਲ ਦੀ ਲੱਗੇਗੀ ਅਤੇ ਉਹਦੀ ਕੈਟਾਗਰੀ ਵੀ ਜਨਰਲ ਹੀ ਮੰਨੀ ਜਾਵੇਗੀ। ਸੋ ਇਹ ਸੀ ਜੀ ਜਿਹੜੀਆਂ ਆਪਣੀਆਂ ਕੁੱਲ ਮਿਲਾ ਕੇ ਪਝੱਤਰ ਅਸਾਮੀਆਂ ਦੀ ਡਿਟੇਲਡ ਵੀਡੀਓ। ਇਹਨਾਂ ਦੇ ਲਈ ਜੇਕਰ ਅਪਲਾਈ ਕਰਨਾ ਹੈ ਤਾਂ ਉਹਦਾ ਲਿੰਕ ਆ ਜਿਹੜਾ ਉਹ ਤੁਹਾਨੂੰ ਮੈਂ ਆਪਣਾ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ। ਉਸ ਲਿੰਕ ਦੇ ਉੱਪਰ ਜਾ ਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਐਡਵਰਟਾਈਜ਼ਮੈਂਟ ਜਿਹੜੀ ਪੀਡੀਐਫ ਹੈ, ਇਹ ਵੀ ਤੁਹਾਨੂੰ ਮੈਂ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ, ਜਿਸ ਨੂੰ ਤੁਸੀਂ ਕਲਿੱਕ ਕਰਕੇ ਆਪਣਾ ਚੰਗੀ ਤਰ੍ਹਾਂ ਪੜ੍ਹ ਕੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸੋ ਧੰਨਵਾਦ ਜੀ।